ਅਖੰਡਵਾਦ ਬੰਦ ਕਰੋ ਬੰਦ ਕਰੋ ਬੰਦ ਕਰੋ ਅਖੰਡਵਾਦ ਬੰਦ ਕਰੋ ਬੰਦ ਕਰੋ ਬੰਦ ਕਰੋ ਅਖੰਡਵਾਦ ਮਰਦਾਬਾਦ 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 ਅਖੰਡਵਾਦ ਮਰਦਾਬਾਦ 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 ਅਖੰਡਵਾਦ ਮਰਦਾਬਾਦ ਅੱਜ ਅਸੀਂ ਸਮੂਹ ਵਾਲਮੀਕੀ ਹਿੰਦੂ ਅਤੇ ਮcj ਸਿੱਖ ਸਮਾਜ ਦੀਆਂ ਜਥੇਬੰਦੀਆਂ ਅੱਜ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਵਾ ਉਸ ਮੰਗ ਪੱਤਰ ਦੇ ਵਿੱਚ ਬੀਤੇ ਜਿਹੜਾ ਸੁਖਪਾਲ ਰਾਣਾ ਮਿਨਿਸਟਰੀ ਵੱਲੋਂ ਇੱਕ ਪਰੇਕ ਰਾਨ ਦੇ ਨਾਂ ਤੇ ਇੱਕ ਈ ਲੇਡੀ ਨੂੰ ਬ੍ਰੈਸਟ ਕੈਂਸਰ ਹੋ ਗਈ ਸੀ ਉਹ ਮਰ ਗਈ ਆ ਉਸ ਸੰਬੰਧ ਵਿੱਚ ਅਸੀਂ ਮਿਤੀ 8/7/2025 ਨੂੰ ਇੱਕ ਪ੍ਰਸ਼ਾਸਨ ਨੂੰ ਹਿੰਦੂ ਸਿੱਖ ਅਤੇ ਵਾਲਮਿਕ ਜਥੇਬੰਦੀਆਂ ਵੱਲੋਂ 크ਰਿਸਚੀਅਨ ਪ੍ਰਚਾਰਕਾਂ ਖਿਲਾਫ ਡੀਸੀ ਦਫ਼ਤਰ ਦ ਤਾਰ ਰੋਸਟਰ ਨਾਲ ਅਤੇ ਕਾਰਵਾਈ ਨੂੰ ਲੈ ਕੇ ਦਿੱਤਾ ਮੰਗ ਪੱਤਰ ੜਕਾਉ ਬਿਆਨਾਂ ਝੂਠੇ ਠੀਕ ਕਰਨ ਦੇ ਦਾਅਵੇ ਅਤੇ ਧਾਰਮਿਕ ਬੇਦਬੀ ਵਿਰੁੱਧ ਸਖਤ ਕਾਰਵਾਈ ਦੀ ਕੀਤੀ ਮੰਗ ਅੰਮ੍ਰਿਤਸਰ ਧਾਰਮਿਕ ਭਾਵਨਾਵਾਂ ਨਾਲ ਖਿਲਵਾੜ ਕਰਨ ਵਾਲੇ ਬਹੁਤ ਸਾਰੇ 크ਿਸਚੀਅਨ ਜੋ ਪ੍ਰਚਾਰਖੰਡ ਵੱਖ-ਵੱਖ ਹਿੰਦੂ ਵਾਲਮਿਕ ਸਿੱਖ ਜਥੇਬੰਦੀਆਂ ਨੇ ਡਿਪਟੀ ਕਮਿਸ਼ਨਰ ਦਫ਼ਤਰ ਸਾਹਮਣੇ ਰੋਸ ਪ੍ਰਗਟਾਇਆ ਜਥੇਬੰਦੀਆਂ ਨੇ આરોਪ ਲਗਾਏ ਹਨ ਕਿ ਗਰੀਬ ਤੇ ਬਿਮਾਰ ਲੋਕਾਂ ਨੂੰ ਧਰਮ ਬਦਲ ਲਈ ੜਕਾਉ ਪ੍ਰਚਾਰ ਰਹੀ ਮਜਬੂਰ ਕੀਤਾ ਜਾ ਰਿਹਾ ਹੈ ਉਹਨਾਂ ਨੇ ਕਿਹਾ ਕਿ 30 ਜੁਲਾਈ ਨੂੰ ਹੋਣ ਵਾਲੇ ਇਕ ਸਮਾਗਮ ਨੂੰ ਲੈ ਕੇ ਟਟਕੇ ਵਿਰੋਧ ਕਰਨਗੇ ਵੱਖ-ਵੱਖ ਜਥੇਬੰਦੀਆਂ ਦਾ ਕਹਿਣਾ ਸੀ ਕਿ ਕਈ ਪ੍ਰਚਾਰਕ ਗਰੀਬ ਅਤੇ ਬਿਮਾਰ ਲੋਕਾਂ ਨੂੰ ਠੱਗ ਕੇ ਧਰਮ ਬਦਲਵਾਉਣ ਦੀ ਕੋਸ਼ਿਸ਼ ਕਰ ਰਹੇ ਹਨ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਬਿਵਾਦਿਤ ਪਾਸ਼ਨਾ ਵਿੱਚ ਮੂਰਤੀ ਪੂਜਾ ਕਰਨ ਵਾਲਿਆਂ ਨੂੰ ਵੀ ਚੋਰ ਤੇ ਬਦਕਾਰ ਤੱਕ ਆਖਿਆ ਗਿਆ ਹੈ ਇਸ ਮੌਕੇ ਤਲਤ ਆਗੂ ਰਿੰਕੂ ਨੇ ਦੱਸਿਆ ਕਿ ਬਿਮਾਰੀਆਂ ਦਾ ਠੀਕ ਹੋਣ ਦੇ ਝੂਠੇ ਦਾਅਵੇ ਕਰਕੇ ਲੋਕਾਂ ਨੂੰ ਗਮਰਾ ਕੀਤਾ ਜਾਂਦਾ ਹੈ ਉਹਨਾਂ ਕਹਿੰਦੇ ਕਿ ਮੈਡੀਕਲ ਠੱਗੀ ਹੈ ਧਾਰਮਿਕ ਬੇਦਬੀ ਵੀ ਹੈ ਜਿੱਥੇ ਬੰਦੀਆਂ ਨੇ ਅਖੀਰ ਚ ਚੇਤਾਵਨੀ ਦਿੱਤੀ ਕਿ ਜੇ ਪ੍ਰਸ਼ਾਸਨ ਨੇ ਕੋਈ ਸਖਤ ਕਦਮ ਨਾ ਚੁੱਕਿਆ ਤਾਂ ਉਹ ਸਾਰੇ ਮਿਲ ਕੇ ਤੀਜੇ ਦੇ ਇਸ ਮਾਮਤਾ 'ਵਿਰੋਧ ਕਰਨਗੇ ਅੱਜ ਅਸੀਂ ਸਮੂਹ ਵਾਲਮੀਕੀ ਹਿੰਦੂ ਅਤੇ ਮਜਵੀ ਸਿੱਖ ਸਮਾਜ ਦੀਆਂ ਜਥੇਬੰਦੀਆਂ ਅੱਜ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਵਾ ਉਸ ਮੰਗ ਪੱਤਰ ਦੇ ਵਿੱਚ ਬੀਤੇ ਜਿਹੜਾ ਸੁਖਪਾਲ ਰਾਣਾ ਮਿਨਿਸਟਰੀ ਵੱਲੋਂ ਇੱਕ ਪ੍ਰੇਕ ਰਾਣ ਦੇ ਨਾਂ ਤੇ ਕਿڑی ਲੇਡੀ ਨੂੰ ਬ੍ਰੈਸਟ ਕੈਂਸਰ ਹੋ ਗਈ ਸੀ ਉਹ ਮਰ ਗਈ ਆ ਉਸ ਸੰਬੰਧ ਵਿੱਚ ਅਸੀਂ ਮਿਤੀ 8/7/2025 ਨੂੰ ਇੱਕ ਪ੍ਰਸ਼ਾਸਨ ਨੂੰ ਮੰਗ ਪੱਤਰ ਦਿੱਤਾ ਸੀਗਾ ਕਿ ਇਹਨਾਂ ਦੇ ਜੋ ਬੋਲੇ ਸੋ ਨਿਹਾਲ ਪਗਵਾਨ ਵਾਲਮੀਕੀ ਮਹਾਰਾਜ ਕੀ ਜੈ ਜੈ ਸ਼ੀ ਰਾਮ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਅ ਅੱਜ ਅਸੀਂ ਸਮੂਹ ਵਾਲਮੀਕੀ Hindu ਅਤੇ Sikh ਸਮਾਜ ਦੀ ਜਥੇਬੰਦੀਆਂ ਅੱਜ ਸਾਂਝੇ ਤੌਰ ਤੇ ਇੱਕ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਵਾ ਅ ਬੀਤੇ ਸਮੇਂ ਦੇ ਵਿੱਚ ਵੀ ਆਪਾਂ ਆਮਤੀ 87 ਨੂੰ ਜਿਹੜਾ ਮੰਗ ਪੱਤਰ ਦਿੱਤਾ ਸੀਗਾ ਸੁਪਾ ਦਾ ਰਾਣਾ ਮਿਨਿਸਟਰੀ ਵੱਲੋਂ ਇੱਕ ਜਿਹੜੀ ਪ੍ਰੇਅਰ ਦੇ ਨਾਂ ਤੇ ਇੱਕ ਜਿਹੜੀ ਲੇਡੀ ਸੀਗੀ ਉਹਨੂੰ ਬ੍ਰੈਸਟ ਕੈਂਸਰ ਹੋ ਗਈ ਸੀਗੀ ਉਹਦੀ ਡੈਥ ਹੋ ਗਈ ਸੀਗੀ ਔਰ ਆਪਾਂ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਸੀਗਾ ਕਿ ਵੀ ਇਹਨਾਂ ਦੇ ਅਜਿਹੇ ਜਿਹੜਾ ਵਾ ਪਰਚਾਦ ਤੇ ਰੋਗ ਲਾਈ ਜਾਵੇ ਕਿਉਂਕਿ ਸੰਵਿਧਾਨ ਦੀ ਧਾਰਾ 1954 ਦਾ ਜਿਹੜਾ ਡਰੈਗਨ ਮੈਜਿਕਲ ਰੈਮਡੀ ਐਕਟ ਹੈ ਜਿਹੜਾ ਉਹ ਵੀ ਇਸ ਚੀਜ਼ ਨੂੰ ਮਨਾ ਕਰਦਾ ਵਾ ਔਰ ਸ਼ਰੀਆਮ ਜੜੀਆਂ ਵਾ ਇਹ ਸੰਵਿਧਾਨ ਦੀਆਂ ਧਾਰਾਵਾਂ ਦੀਆਂ ਜਿਹੜੀਆਂ ਧਜੀਆਂ ਉਡਾ ਰਹੇ ਆ ਔਰ ਇਸ ਸਬੰਧ ਵਿੱਚ ਅਸੀਂ WHA ਨੂੰ IOM ਨੂੰ ਸਾਰੀਆਂ ਜਿਹੜੀਆਂ ਮੈਡੀਕਲ ਰਿਲੇਟਡ ਜਿਹੜੀਆਂ ਆਰਗੇਨਾਈਜੇਸ਼ਨਸ ਹੈਗੀਆਂ ਵਾ ਸਾਰਿਆਂ ਨੂੰ ਮੰਗ ਪੱਤਰ ਦੇ ਚੁੱਕੇ ਆ ਆਨਲਾਈਨ ਆਫਲਾਈਨ ਸਾਰੇ ਮੋਡਾਂ ਦੇ ਵਿੱਚ ਦੇ ਚੁੱਕੇ ਆ ਔਰ ਅੱਜ ਅਸੀਂ ਡੀਸੀ ਸਾਹਿਬ ਨੂੰ ਕਈ ਰਿਮਾਈਂਡਰ ਵੀ ਦੇਣ ਆਏ ਆ ਕਿ ਵੀ ਔਰਤੇ ਜਿਹੜੀ ਆ ਕਿ ਇੰਨੇ ਦਿਨ ਬੀਤਨ ਮਗਰੋਂ ਵੀ ਕਾਰਵਾਈ ਨਹੀਂ ਹੋਈ ਔਰ ਤਾਜ਼ਾ ਇੱਕ ਹੋਰ ਘਟਨਾ ਸਾਹਮਣੇ ਆ ਗਈ ਆ ਸੁਖਵਿੰਦਰ ਜਿਹੜਾ ਸੁਖਵਿੰਦਰ ਰਾਜਾ ਮਿਨਿਸਟਰੀ ਕਰਕੇ ਆ ਇਹ ਮਿਤੀ 30 ਜੁਲਾਈ ਨੂੰ ਜਿਹੜਾ ਦਾਣਾ ਮੰਡੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਿਹੜਾ ਪ੍ਰੋਗਰਾਮ ਕਰਨ ਜਾ ਰਿਹਾ ਵਾ ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਉਹ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਵਾ ਕਿ ਜਿਹੜੇ ਮੂਰਤੀ ਪੂਜਕ ਜਿਹੜੇ ਆ ਉਹ ਹਰਾਮਕਾਰ ਆ ਬਦਕਾਰ ਆ ਲੁਟੇਰੇ ਆ ਚੋਰ ਆ ਔਰ ਐਸੀਆਂ ਜਿਹੜੀਆਂ ਕਿ ਆਪਣਾ ਭਾਈ ਚੜਕ ਸਾਜ ਨੂੰ ਤੋੜਨ ਵਾਲੀਆਂ ਜਿਹੜੀਆਂ ਆ ਇਹ ਗੱਲਾਂ ਕਰਦੇ ਆ ਔਰ ਵੇਖਿਆ ਜਾ ਰਿਹਾ ਵਾ ਕਿ ਜਿੰਨੀਆਂ ਵੀ ਇਹ ਜਿਹੜੀਆਂ ਚੀਜ਼ੀਆਂ ਚੀਜ਼ੇ ਹੈਗੀਆਂ ਜੜੀਆਂ ਔਰ ਬੇਅਦਬੀ ਦਾ ਕਾਰਨ ਬਣਦੀਆਂ ਪਈਆਂ ਵਾ ਅੰਮ੍ਰਿਤਸਰ ਦੇ ਵਿੱਚ ਵੀ ਬੀਤੇ ਸਮੇਂ ਕੁਝ ਸਮਾਂ ਪਹਿਲਾਂ ਜਿਹੜਾ ਵਾ ਥਾਣਾ ਵੇਰਕਾ ਦੇ ਵਿੱਚ ਇੱਕ ਪਰਚਾ ਦਰਜ ਹੋਇਆ ਸੀਗਾ ਗੁਰਸਿੱਖ ਪਰਿਵਾਰ ਸੀਗਾ ਉਹਨਾਂ ਦੀ ਨੋ ਜਿਹੜੀ ਆ ਕ੍ਰਿਸਚਨ ਪਾਸਟਰਾਂ ਦੇ ਜਿਹੜੇ ਪ੍ਰਭਾਵ ਦੇ ਵਿੱਚ ਸੀਗੀ ਉਹਨੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਦੀ ਜਿਹੜੀ ਬੇਅਦਬੀ ਕੀਤੀ ਸੀਗੀ ਫਿਰੋਜ਼ਪੁਰ ਦੀ ਵੀ ਇੱਕ ਘਟਨਾ ਸੀਗੀ ਉਹਦੇ ਵਿੱਚ ਵੀ ਪਾਸਟਰ ਵੱਲੋਂ ਜਿਹੜਾ 2 ਲੱਖ ਰੁਪਏ ਦੇ ਕੇ ਜਿਹੜਾ ਇੱਕ ਗਰੀਬ ਪਰਿਵਾਰ ਦੀ ਜਿਹੜੀ ਗਰੀਬੀ ਦਾ ਫਾਇ ਗੁੜਕਾ ਸਾਹਿਬ ਦੀ ਬੇਅਦਬੀ ਕਰਾਈ ਗਈ ਸੀਗੀ ਸੋ ਪ੍ਰਸ਼ਾਸਨ ਨੂੰ ਬਾਰ-ਬਾਰ ਜਿਹੜਾ ਵਾ ਸਾਰੀਆਂ ਜਥੇਬੰਦੀਆਂ ਵੱਲੋਂ ਸਮਾਜਿਕ ਤੇ ਧਾਰਮਿਕ ਤੇ ਸੰਤ ਸਮਾਜ ਵੱਲੋਂ ਵੀ ਜਿਹੜਾ ਮੰਗ ਪੱਤਰ ਦਿੱਤਾ ਜਾਂਦਾ ਵਾ ਪਰ ਪਤਾ ਨਹੀਂ ਪ੍ਰਸ਼ਾਸਨ ਕਿਉਂ ਨਹੀਂ ਇਹਨਾਂ ਦੇ ਕਾਰਵਾਈ ਕਰਦਾ ਇੱਕ ਤੇ ਭਾਈਚਾਰਕ ਸਾਂਝ ਨੂੰ ਜਿਹੜੀ ਆ ਉਹ ਜਿਹੜੇ ਇਹਨਾਂ ਦੇ ਪ੍ਰਸ਼ਾਸ ਜਿਹੜੇ ਇਹਨਾਂ ਦੇ ਬਿਆਨ ਜਿਹੜੇ ਇਹਨਾਂ ਦੇ ਆਪਣੇ ਪ੍ਰੀਜ਼ ਕਰਦੇ ਆ ਉਹ ਢ ਘਾਣ ਢ ਘਾਉ ਜਿਹੜੇ ਬਿਆਨ ਦੇ ਰਹੇ ਆ ਉਹਦਾ ਤਾਂ ਕੋਈ ਇਨਸਾਮ ਨਹੀਂ ਆ ਰਹੇ ਹੋਰੇ ਹੋਰੇ ਕਰਕੇ ਜੀ ਹੋਰੇ ਕਰਕੇ ਉੱਪਰ ਉਹ ਹੋਇਆ ਹਾਂਜੀ ਹਾਂਜੀ 3 ਤਰੀਕ ਦਾ ਪ੍ਰੋਗਰਾਮ ਕੈਨਸਲ ਕਰਾ ਦਿੱਤੀ ਤੁਸੀਂ ਕਹਿ ਰਹੇ ਹੋ ਕਣ ਲੱਗਦਾ ਕਿ ਪ੍ਰਸ਼ਾਸਨ ਬਿਲਕੁਲ ਜੀ ਮੈਂ ਉਹੀ ਗੱਲ ਕਰ ਰਿਹਾ ਜੀ ਕਿਤੇ ਇਹੀ ਰਿਮਾਈਂਡਰ ਦੇ ਨਾ ਆਏਗਾ ਪ੍ਰਸ਼ਾਸਨ ਵੱਲੋਂ ਸਾਨੂੰ ਆਸ਼ਵਾਸਨ ਦਿੱਤਾ ਗਿਆ ਸੀਗਾ ਕਿ ਵੀ ਉਹ ਜਿਹੜਾ ਵਾ ਪ੍ਰਚਾਰ ਦੌਰਾਨ ਐਸੀ ਕੋਈ ਗੱਲ ਨਹੀਂ ਕਰਨਗੇ ਪਰ ਸਾਡੇ ਕੋਲ ਜਿਹੜੀਆਂ ਉਹਨਾਂ ਦੀ ਲਾਈਵ ਫੁਟੇਜ ਹੈਗੀਆਂ ਵਾ ਉਹਦੇ ਵਿੱਚ ਖੁਦ ਫੇਰ ਉਹਨਾਂ ਦੇ ਜਿਹੜੀਆਂ ਗਵਾਹੀਆਂ ਭਰੀਆਂ ਜਾ ਰਹੀਆਂ ਵਾ ਉਹ ਇਸੇ ਕਰਕੇ ਭਰੀਆਂ ਜਾ ਰਹੀਆਂ ਵਾ ਕਿ ਦਵਾਈ ਦੀ ਲੋੜ ਨਹੀਂ ਸਾਨੂੰ ਸਾਨੂੰ ਦਵਾਈ ਦੀ ਲੋੜ ਹੈ ਪ੍ਰਸ਼ਾਸਨ ਜਿਹੜਾ ਵਾ ਇਹ ਕੁੰਭ ਕਰਨੀ ਨਹੀਂ ਨੀ ਸੁਤਾ ਪਿਆ ਵਾ ਔਰ ਇਥੇ ਜਿਹੜੇ ਪਾਸਟਰ ਹੈਗੇ ਆ ਲੋਕਾਂ ਦੀ ਮੌਤ ਦੇ ਜ਼ਿੰਮੇਵਾਰ ਉਹ ਆ ਔਰ ਕਿਤੇ ਨਾ ਕਿਤੇ ਪ੍ਰਸ਼ਾਸਨ ਵੀ ਇਸੀ ਦਾ ਜ਼ਿੰਮੇਵਾਰ ਆ ਕਿਉਂਕਿ ਕੋਈ ਵੀ ਜਿਹੜੀ ਘਟਨਾ ਹੁੰਦੀ ਆ ਸਿਹਤ ਨਾਲ ਰਿਲੇਟਡ ਜਾਂ ਮੈਡੀਕਲ ਰਿਲੇਟਡ ਪ੍ਰਸ਼ਾਸਨ ਉਥੇ ਇਮੀਡੀਏਟਲੀ ਰਿਐਕਸ਼ਨ ਨਹੀਂ ਕਰਦਾ ਕਿ ਇੰਨੇ ਜ਼ਿਆਦਾ ਲੈਵਲ ਤੇ ਜਦੋਂ ਲੋਕ ਮਰਨੇ ਸ਼ੁਰੂ ਹੋਣਗੇ ਕਿਸੇ ਦੀ ਬਲੀ ਲੈ ਗਈ ਪ੍ਰਸ਼ਾਸਨ ਜਿੱਥੇ ਨਾ ਜਾਗੂਗਾ ਔਰ ਅਸੀਂ ਨਿਰੰਤਰ ਜਿਹੜਾ ਗੱਲਬਾਤ ਕੀਤੀ ਕਿ ਸਾਡੇ ਵੱਲੋਂ ਇਹ ਵੀ ਕਿਹਾ ਜਾਂਦਾ ਵੀ ਦਵਾਈ ਨਾ ਦਿੱਤੀ ਜਾਓ ਆਪਾਂ ਪਹਿਲਾਂ ਸਾਈਨ ਕਰਾਉਨੇ ਆ ਬਗਾਇਦਾ ਸਭ ਕੁਝ ਕਰਕੇ ਫੇਰ ਕਹਿੰਦੇ ਆ ਵੀ ਫੇਰ ਵੀ ਕਰੀਓ ਕੋਤੋਂ ਨਾਲ ਦਵਾਈ ਦਈਓ ਉਹ ਤਾਂ ਦਵਾਈ ਕੋਲ ਕੋਈ ਨਾ ਨਹੀਂ ਪਹਿਲੀ ਗੱਲ ਤੇ ਇੱਕ ਉਹ ਆ ਰਿਲੀਜੀਅਸ ਜਿਹੜੀ ਆਰਗੇਨਾਈਜੇਸ਼ਨ ਆ ਨਾ ਕਿ ਉਹ ਮੈਡੀਕਲ ਆਰਗੇਨਾਈਜੇਸ਼ਨ ਹੈ ਕੀ ਆ ਇਹ ਜਿਹੜੇ ਹੱਕ ਜਿਹੜੇ ਆ ਉਹ ਮੈਡੀਕਲ ਆਰਗੇਨਾਈਜੇਸ਼ਨ ਕੋਈ ਹੁੰਦੇ ਆ ਕਿਸੇ ਵੇਲੇ ਜਿਹੜੇ ਹਸਪੀਟਲ ਤੁਸੀਂ ਦਾਖਲ ਹੋਵੋ ਤੇ ਉਹ ਤੁਹਾਡੇ ਕੋਲ ਸਾਈਨ ਕਰਵਾਉਂਦੇ ਆ ਲੱਖਾਂ ਦੇ ਹਿਸਾਬ ਨਾਲ ਲੈਂਦੇ ਆ ਮੈਂ ਕਹਿੰਦਾ ਮੈਂ ਦਾਵਾ ਕਰਕੇ ਕਹਿੰਦਾ ਮੈਨੂੰ ਇੱਕ ਦਿਖਾ ਦੇਣੇ ਇਹ ਆਪਣਾ ਜਿਹੜਾ ਪੁਰਾਣੀ ਰੇਟਾਂ ਦੇ ਵਿੱਚ ਕੁਝ ਵੀ ਦਿਖਾ ਦੇਣ ਕਿੰਨੇ ਕੁ ਲੋਕਾਂ ਕੋ ਆ ਰਹੇ ਆ ਉਹ ਦਿਨਾਂ ਤੋਂ ਤੱਕਲੇਸ਼ ਆਪਸ ਹੀ ਪਿਆ ਹੋਇਆ ਔਰ ਇਲੀਗਲ ਜਿਹੜੇ ਬਣੇ ਹੋਏ ਆ ਇਹਦੇ ਖੁਦ ਪ੍ਰੋਪਰ ਕਨਵਰਟ ਨਹੀਂ ਹੈਗੇ ਜਿਹੜੇ ਕੋਈ ਔਰਤ ਦੀ ਗੱਲ ਕਰੇ ਉਹਦਾ ਪਰਿਵਾਰ ਨਹੀਂ ਕੁਝ ਕਰ ਰਿਹਾ ਤੁਸੀਂ ਗਾਲੀ ਕੱਢੋ ਦੇਖੋ ਜੀ ਅਹੀ ਸਮਾਜਿਕ ਸਾਰੀਆਂ ਸੰਸਥਾਵਾਂਾਂ માં ਧਾਰਮਿਕ ਸੰਸਥਾਵਾਂਾਂ માં ਸਮਾਜ ਦੇ ਵਿੱਚ ਇਹੋ ਜਿਹੇ ਜਿਹੜੇ ਪ੍ਰਚਾਰ ਹੋ ਰਹੇ ਆ ਲੋਕੀ ਭੋਲੇ ਭਾਲੇ ਆ ਲੋਕ ਗਰੀਬ ਆ ਲੋਕੀ ਬਿਮਾਰੀਆਂ ਦੇ ਇਲਾਜ ਜਿਹੜੇ ਬਹੁਤ ਮਹਿੰਗੇ ਆ ਔਰ ਇਹਨਾਂ ਦੇ ਜਿਹੜੀਆਂ ਪ੍ਰਚਾਰ ਦੇ ਵਿੱਚ ਜਾਲਜ ਫਸ ਜਾਂਦੇ ਆ ਉਹ ਵਿਚਾਰੇ ਕਰ ਜਾਂਦੇ ਆ ਮੈਂ ਪਿੱਛੇ ਵੀ ਇੱਕ ਗੱਲ ਕਿਉਂ ਦੇਖੋ ਜੀ ਇਹ ਪ੍ਰਭਾਵਸ਼ਾਲੀ ਲੋਕ ਆ ਹੋ ਸਕਦਾ ਵਾ ਕਿਸੇ ਡਰ ਕਰਕੇ ਜਾਂ ਇਹਨਾਂ ਦੇ ਪ੍ਰਭਾਵ ਕਰਕੇ ਜਾਂ ਪੈਸੇ ਦੇ ਲਾਲਚ ਕਰਕੇ ਜਿਹੜਾ ਪਰਿਵਾਰ ਸਾਹਮਣੇ ਨਹੀਂ ਆ ਰਿਹਾ ਪਰ ਓਵਰਆਲ ਵੇਖਿਆ ਜਾਵੇ ਨਾ ਸਮਾਜ ਲਈ ਇਹ ਚੀਜ਼ ਘੱਟ ਤੱਕ ਆ ਸਮਾਜ ਲਈ ਇਹ ਚੀਜ਼ ਘੱਟ ਤੱਕ ਆ ਜੀ ਅੱਜ ਅਸੀਂ ਤੁਹਾਨੂੰ ਮਾਰਫ ਕਰ ਦਿੱਤਾ ਕੱਲ ਬਿਲਕੁਲ ਜੀ ਅੱਜ ਅਸੀਂ ਨਹੀਂ ਹੁਣ ਐਦ ਕਿ ਜਿਹੜਾ ਵਾ ਪ੍ਰਸ਼ਾਸਨ ਨੂੰ ਹੀ ਰਿਮਾਈਂਡਰ ਵੀ ਦੇ ਦਿੱਤਾ ਵਾ ਚੇਤਾਵਨੀ ਵੀ ਦੇ ਦਿੱਤੀ ਆ ਕਿ ਇਹਦਾ ਫੌਰਨ ਕੁਛ ਨਾ ਕੁਝ ਹੱਲ ਕੀਤਾ ਜਾਵੇ ਇਹਨਾਂ ਦੇ ਐਸੇ ਢੜਕਾਉ ਜਿਹੜੇ ਪ੍ਰਚਾਰ ਆ ਉਹਨਾਂ ਦੇ ਰੋਗ ਲਗਾਈ ਜਾਵੇ ਨਹੀਂ ਤੇ ਫਿਰ ਜਿਹੜਾ ਆਉਣ ਵਾਲਾ ਜਿਹੜਾ ਜਿਹੜਾ ਪ੍ਰੋਨਾਮ ਜਿਹੜੇ ਆ ਫਿਰ ਨਾ ਕੌਣਗੇ ਯਾਰ ਦਾ ਸੁਨੇਹਾ ਇਤਨਾ ਦਾ ਯਾਰ ਭਾਜੀ ਕਿਹੜਾ ਪਿਆਰ ਦਾ ਸੁਨੇਹਾ ਇਹਨਾਂ ਦੀਆਂ ਸਪੀਚਾਂ ਤੁਸੀਂ ਸੁਣੋ ਇੰਨੇ ਕਿ ਜ਼ਿਆਦਾ ਇਹ ਕੰਟਰੋਵਰਸੀ ਵਾਲੇ ਬਿਆਨ ਦੇ ਰਹੇ ਆ ਮੂਰਤੀ ਪੂਜਾ ਨੂੰ ਪੂਜਕਾ ਨੂੰ ਹਰਾਮਖੋਰ ਕਹਿ ਰਹੇ ਆ ਕੜਾ ਪ੍ਰਸ਼ਾਦ ਬਾਰੇ ਇਹ ਬੋਲ ਰਹੇ ਆ ਲੰਗਰਾਂ ਬਾਰੇ ਇਹ ਬੋਲੀ ਜਾ ਰਹੇ ਆ ਕਿੰਨਾ ਕੋ ਆਪਣਾ ਹੈਗੀ ਆ ਸਾਰਾ ਤੇ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਵਾਂ ਤੁਸੀਂ ਵੇਖੋ ਸੀ ਤੁਹਾਡਾ ਸਾਰਾ ਕਲਚਰ ਦੇ ਨਾਲ ਐਡਾਪਟ ਕਰ ਲਿਆ ਭੰਗੜੇ ਪੈ ਰਹੇ ਆ ਸਾਰੇ ਜਿੰਨਾ ਵੀ ਪੰਜਾਬੀ ਕਲਚਰ ਸਾਰਾ ਦੇ ਐਡਾਪਟ ਕਰੀ ਜਾ ਰਿਹਾ ਤੁਹਾਡੇ ਕੋ ਛੱਡਿਆ ਕੀ ਇਹਨਾਂ ਨੇ ਬਿਲਕੁਲ ਹੀ ਵਿਰੋਧ ਕੜਾ ਵਿਰੋਧ ਕੀਤਾ ਜਾਏਗਾ ਇਸ ਵਾਰੀ ਨਾਮਦਾਰਸ਼ ਤੇ ਜਿਹੜਾ ਮਤਤ ਦੱਸਦਾ ਹੈ ਕਿ ਕੋਈ ਨਹੀਂ ਰਾਏ ਕੁਮਾਰ ਸ਼ਰਮਾ ਅਖਿਲ ਭਾਰਤੀ ਸੰਸਕ੍ਰਿਤੀ ਵਿਕਾਸ ਪਰਸ਼ਦ ਦੇ ਰਾਸ਼ਟਰੀ ਪ੍ਰਵक्ता ਦੇ ਨਾਤੇ ਜਿੰਮੇਵਾਰੀ ਹੈ ਅੱਜ ਵੀ ਅਸੀਂ ਇਸੇ ਕੰਮ 'ਤੇ ਆਏ ਹਫਤਾ ਪਹਿਲਾਂ ਵੀ ਆਪਾਂ ਰਿਮਾਈਂਡਰ ਦਿੱਤਾ ਸੀ ਪਰ ਉੱਤੇ ਕੋਈ ਕਾਰਵਾਈ ਨਹੀਂ ਹੋਈ ਮੈਂ ਸੋਚਦਾ ਹਾਂ ਕਿ ਜਾਂ ਤੇ ਸਾਰਾ ਛੜੇਂਤਰ ਜਿਹੜਾ ਇਹਨਾਂ ਦਾ ਹੀ ਹੈ ਪ੍ਰਸ਼ਾਸਨ ਦਾ ਹੀ ਹੈ ਕਿਉਂਕਿ ਪ੍ਰਸ਼ਾਸਨ ਚਾਵੇ ਤਾਂ ਸਭ ਕੁਝ ਰੋਕ ਸਕਦਾ ਹੈ ਲੇਕਿਨ ਪ੍ਰਸ਼ਾਸਨ ਨੇ ਉਹਨੂੰ ਇੰਨੀ ਘੇਟੇਲ ਦਿੱਤੀ ਹੈ ਕਿ ਜਿਹੜਾ ਮਰਜ਼ੀ ਉੱਠ ਕੇ ਉਹਨਾਂ ਸਾਡੇ ਹਿੰਦੂਆਂ ਬਾਰੇ ਸਾਡੀਆਂ ਮੂਰਤੀਆਂ ਬਾਰੇ ਕੋਈ ਨਾ ਕੋਈ ਬਕਵਾਸ ਕਰੀ ਜਾ ਰਿਹਾ ਹੈ ਔਰ ਉਹਦੀ ਰੋਕthamਾਸਤੇ ਸਰਕਾਰ ਨੂੰ ਚਾਹੀਦਾ ਹੈ ਕਿ ਉਹਨੂੰ ਪੜਾ ਪਾਇਆ ਜਾਵੇ ਔਰ ਯਾ ਔਰਤੇ ਸਖਤੋ ਸਖਤ ਕਾਰਵਾਈ ਕਰਕੇ ਉਹਨੂੰ ਜੇਲ੍ਹ ਦੇ ਅੰਦਰ ਸੁਟਾਇਆ ਜਾਵੇ ਤਾਂ ਕਿ ਕੋਈ ਦੁਬਾਰਾ ਨਾ ਕਰੇ 30 ਤਰੀਕ ਨੂੰ ਇਹਨਾਂ ਦਾ ਡਟ ਕੇ ਵਿਰੋਧ ਕੀਤਾ ਜਾਏਗਾ ਪੰਚਾਇਤ ਨੂੰ ਡਿਮਾਂਡਰ ਦੇ ਦਿੱਤਾ ਗਿਆ ਵਾ ਜੇ ਪ੍ਰਸ਼ਾਸਨ ਨਹੀਂ ਰੋਕਦੀ ਉਹਨੂੰ ਤੇ ਅਸੀਂ ਸਾਰੇ ਸੰਸਥਾ ਨੂੰ ਨਾਲ ਲੈ ਕੇ ਸਾਰੇ ਸੰਸਥਾਵਾਂ ਹਿੰਦੂ ਸੰਸਥਾਵਾਂ ਸਿੱਖ ਸੰਸਥਾਵਾਂ ਨਾਲ ਲੈ ਕੇ ਉਹਦਾ ਵਿਰੋਧ ਕੀਤਾ ਜਾਏਗਾ ਉਹਨੂੰ ਬੰਦ ਕਰਾ ਜਾਏਗਾ ਸਰ ਸ੍ਰੀ ਰਾਮ ਰਸਤੇ ਜੈ ਵਾਲਮੀਕੀ ਜੀ ਜੈ ਸ੍ਰੀ ਰਾਮ ਵਾਇਰੂ ਜੀ ਕਾ ਖਾਲਸਾ ਵਾਇਰੂ ਜੀ ਕੀ ਫਤਿਹ ਜੀ ਮੈਂ ਲਖਪ੍ਰੀਤ ਸਿੰਘ ਪੰਜਾਬ ਯੂਥ ਪ੍ਰਧਾਨ ਤੋਂ ਨਸਬ ਰੇਸ਼ਟ ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰ ਹਾਂ ਜਿਹੜਾ ਸਾਡੇ ਵਕ ਵਕ ਜਥੇਬੰਦੀਆਂ ਨੇ ਜਿਹੜਾ ਵਾ ਮੰਗ ਪੱਤਰ ਜਿਹੜਾ ਵਾ ਡੀਸੀ ਸਾਹਿਬ ਨੂੰ ਦਿੱਤਾ ਵਾ ਉਹਦੇ ਸਬੰਧ ਵਿੱਚ ਮੈਂ ਇਹੀ ਕਵਾਂਗਾ ਜਿਹੜੇ ਇਹ ਪੜਕਾਉ ਜਿਹੜੇ ਪ੍ਰਚਾਰਕ ਜਿਹੜੇ ਹੈਗੇ ਆਪਣੇ ਪਾਸਟਰ ਹਰ ਇੱਕ ਨੇ ਅਸੀਂ ਸਾਰਿਆਂ ਦਾ ਨਹੀਂ ਵਿਰੋਧ ਕਰਦੇ ਜਿਹੜੇ ਇਹੋ ਜਿਹੇ ਪੜਕਾਉ ਬਿਆਨ ਦਿੰਦੇ ਜਾਂ ਗਲਤ ਜਿਹੜਾ ਮਿਸ ਗਾਈਡ ਕਰਦੇ ਆ ਲੋਕਾਂ ਨੂੰ ਆਪਣੇ ਵੱਲ ਖਿੱਚਦੇ ਆ ਉਹਨਾਂ ਦੇ ਜਿਹੜਾ ਅਗੇਂਸਟ ਆਪਾਂ ਜਿਹੜਾ ਇਹਨਾਂ ਨੇ ਸਾਡੇ ਵਾਪਕ ਜਥੇਬੰਦੀਆਂ ਨੇ ਮੰਗ ਪੱਤਰ ਦਿੱਤਾ ਵਾ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਇਹੋ ਜੇ ਮਾਰੇ ਅਨਸਰਾਂ ਨੂੰ ਜਿਹੜਾ ਵਾ ਬੰਦੀ ਕਾਨੂੰਨੀ ਕਾਰਵਾਈ ਕੀਤੀ ਤਿੱਖਾ ਵਿਰੋਧ ਜਥੇਬੰਦੀਆਂ ਉਹਨਾਂ ਤੇ ਕਰਨਗੀਆਂ ਜਿਹੜੇ ਭੜਕਾਉ ਬਿਆਨ ਦੇ ਕੇ ਤੇ ਜਿਹੜੇ ਲੋਕਾਂ ਨੂੰ ਭੜਕਾਉਂਦੇ ਆ ਤੇ ਜਿਹੜੇ ਖਰਾਬ ਕਰਦੇ ਆ ਜਨਾ ਰਿੰਕੂ ਜੀ ਐਮ ਜੀ ਪ੍ਰੈਜ਼ੀਡੈਂਟ ਡਾਕਟਰ ਬੀ ਆਰ ਮੇਰਗ ਭਲਾਈ ਮੈਂ ਤੋਂ ਜਿਸ ਤਰ੍ਹਾਂ ਕਿ ਸਾਡੇ ਭਰਾਵਾਂ ਨੇ ਦੱਸਿਆ ਬਿਗ੍ਰੇਸ਼ਣ ਭਾਈ ਚਾਰੇ ਲੋ ਰੋਜ਼ ਕੋਈ ਨਾ ਕੋਈ ਨਵਾਂ ਹੀ ਸ਼ੋਸ਼ਾ ਸ਼ਬਦ ਦਿੱਤਾ ਜਾਂਦਾ ਕਦੇ ਕਹਿ ਦਿੰਦੇ ਆ ਵੀ ਅਸੀਂ ਜਿਹੜਾ ਬੰਦਾ ਬਿਮਾਰ ਆ ਕਿਸੇ ਨੂੰ ਬਲੱਡ ਕੈਂਸਰ ਹੈ ਕਿਸੇ ਨੂੰ ਕੋਸ਼ਿਆ ਵੀ ਅਸੀਂ ਇਦਾਂ ਹੀ ਠੀਕ ਕਰ ਦਾਂਗੇ ਇਹ ਮੀਡੀਆ ਵਾਲੇ ਭਰਾਵਾਂ ਨੂੰ ਮੈਂ ਕਹਿਣਾ ਚਾਹਾਂਗਾ ਵੀ ਜਿੰਨਾ ਬੰਦਾ ਬਿਮਾਰ ਹੈ ਜਿਹੜਾ ਬੰਦਾ ਮੈਡੀਸਿਨ ਨਾਲ ਠੀਕ ਨਾ ਮੈਡੀਸਿਨ ਨਾਲ ਹੀ ਹੋਏਗਾ ਉਹ ਕਿਦਾਂ ਠੀਕ ਕਰ ਦੇਣਗੇ ਤੇ ਮੈਂ ਬਾੜ-ਬਾਲ ਪ੍ਰਸ਼ਾਸਨ ਨੂੰ ਇਹ ਬੇਨਤੀ ਕਰ ਰਿਹਾ ਵਾ ਬੀ ਪ੍ਰਸ਼ਾਸਨ ਇਹ ਕਮਾਲ ਧਿਆਨ ਦੇਵੇ ਧਿਆਨ ਦੇਵੇ ਇਹ ਪ੍ਰਸ਼ਾਸਨ ਦੀ ਮਲਕੀਅਤ ਆ ਜੇ ਪ੍ਰਸ਼ਾਸਨ ਨਹੀਂ ਧਿਆਨ ਦੇਵੇਗਾ ਤੇ ਆ ਨਾਲੇ ਟਾਈਮ ਤੇ ਅੱਗੇ ਦੇ ਪੰਜਾਬ ਦਾ ਮਹੌਲ ਖਰਾਬ ਹੈ ਇਹ ਨਾਲ ਹੋਰ ਜ਼ਿਆਦਾ ਖਰਾਬ ਹੋ ਜਾਏਗਾ ਮੈਂ ਉਹੀ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਧਿਆਨ ਦੇਵੇ ਇਸ ਕੰਮ 'ਤੇ ਵੀ ਤੀਨੂ ਜਿਹੜਾ ਪ੍ਰੋਗਰਾਮ ਕਰ ਰਿਹਾ ਉਹਦੇ ਵਿੱਚ ਤੁਹਾਨੂੰ ਦੱਸਦਾ ਸਾਡੀ ਸਾਰੀਆਂ ਸੰਸਥਾਵਾਂ ਨੇ ਅਸੀਂ ਇਹ ਨਹੀਂ ਕਹਿੰਦੇ ਵੀ ਕੇਰੇ ਪ੍ਰੋਗਰਾਮ ਚ ਰੋਕਥਾਮ ਕਰੀਏ ਪਰ ਪ੍ਰੋਗਰਾਮ ਨੂੰ ਪ੍ਰੋਗਰਾਮ ਲੈ ਕੇ ਚੱਲੇ ਇਹਨਾਂ ਵੀ ਲੋਕਾਂ ਨੂੰ ਭੁਗਤਾਈ ਭਾਸ਼ਣ ਦਿਓ ਅਤੇ ਲੋਕਾਂ ਦੇ ਵੈਲ ਰੋਗ ਪੈਦਾ ਕਰੋ